ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਡਿਸਕਸ ਕਰਾਂਗੇ ਕਿ ਕਦੋਂ ਜ਼ਰੂਰਤ ਪੈ ਜਾਂਦੀ ਹੈ ਲਿਵਰ ਟ੍ਰਾਂਸਪਲਾਂਟ ਦੀ। ਜਿਨ੍ਹਾਂ ਮਰੀਜ਼ਾਂ ਨੂੰ ਲਿਵਰ ਡੈਮੇਜ ਹੋ ਜਾਂਦਾ ਹੈ, ਜਿਹਦੇ ਪਿੱਛੇ ਕੁਝ ਕਾਰਨ ਹੋ ਸਕਦੇ ਨੇ, ਜਿਵੇਂ ਹੈਪੇਟਾਈਟਿਸ B ਜਾਂ C virus, ਜਿਨ੍ਹਾਂ ਨੂੰ ਕਾਲਾ ਪੀਲੀਆ ਵੀ ਕਹਿੰਦੇ ਨੇ, ਜਾਂ ਰੈਗੂਲਰ ਡਰਿੰਕ ਕਰਨਾ, ਜਾਂ ਫੈਟੀ ਲਿਵਰ ਦੀ ਬਿਮਾਰੀ ਜੇ ਲੰਬੇ ਸਮੇਂ ਤੱਕ ਰਵੇ, ਇਹਨਾਂ ਪੇਸ਼ੈਂਟਸ ਨੂੰ ਕਈ ਵਾਰੀ ਲਿਵਰ ਡੈਮੇਜ ਹੋ ਜਾਂਦਾ ਹੈ, ਜਿਹਨੂੰ ਕਹਿੰਦੇ ਨੇ ਲਿਵਰ ਸਿਰੋਸਿਸ। ਜੇ ਸਿਰੋਸਿਸ ਬਣ ਜਾਵੇ ਤੇ ਪੇਸ਼ੈਂਟ ਨੂੰ ਕੁਝ ਲੱਛਣ ਆਉਂਦੇ ਨੇ ਜਿਹੜੇ ਤਿੰਨ ਸਟੇਜ ਵਿੱਚ ਆ ਸਕਦੇ ਨੇ। ਪਹਿਲੀ ਸਟੇਜ ਵਿੱਚ ਭੁੱਖ ਨਾ ਲੱਗਣਾ, ਕਮਜ਼ੋਰੀ ਰਹਿਣਾ, ਥਕਾਵਟ ਰਹਿਣਾ, ਕੰਮ ਕਰਨ ਦਾ ਮਨ ਨਾ ਕਰਨਾ ਜਾਂ ਲੇਟੇ ਰਹਿਣਾ, ਬਾਡੀ ਵਿੱਚ ਐਨਰਜੀ ਨਾ ਹੋਣਾ, ਇਹ ਲਿਵਰ ਬਿਮਾਰੀ ਦੇ ਸ਼ੁਰੂਆਤੀ ਲੱਛਣ ਹੋ ਸਕਦੇ ਨੇ। ਜਦੋਂ ਬਿਮਾਰੀ ਵੱਧ ਕੇ ਦੂਸਰੀ ਸਟੇਜ ਵਿੱਚ ਜਾਂਦੀ ਹੈ, ਉਦੋਂ ਪੇਟ ਵਿੱਚ ਪਾਣੀ ਭਰਨਾ, ਪੀਲੀਆ ਹੋਣਾ, ਪਿਸ਼ਾਬ ਪੀਲਾ ਆਣਾ, ਬਲੱਡ ਸੈੱਲ ਘਟਣਾ, ਖੂਨ ਦੀ ਉਲਟੀ ਹੋਣਾ, ਲੈਟਰਿਨ ਕਾਲੇ ਰੰਗ ਦੀ ਹੋਣਾ, ਮਤਲਬ ਇੰਟਰਨਲ ਬਲੀਡਿੰਗ ਹੋਣਾ, ਜਾਂ ਬਲੱਡ ਦੀ ਕਮੀ ਆਣਾ, ਬਲੱਡ ਚੜਾਉਣ ਦੀ ਲੋੜ ਪੈਣਾ, ਪੇਟ ਵਿੱਚ ਪਾਣੀ ਭਰਨਾ ਜਾਂ ਪਾਣੀ ਕੱਢਣ ਦੀ ਜ਼ਰੂਰਤ ਪੈਣਾ, ਪੈਰਾਂ ਵਿੱਚ ਸਵੈਲਿੰਗ ਆਣਾ, ਇਹ ਸਾਰੇ ਲੱਛਣ ਸੈਕਿੰਡ ਸਟੇਜ ਵਿੱਚ ਆਉਂਦੇ ਨੇ ਜਦੋਂ ਲਿਵਰ ਸਿਰੋਸਿਸ ਸੈਕਿੰਡ ਸਟੇਜ ਵਿੱਚ ਪਹੁੰਚ ਜਾਂਦਾ ਹੈ। ਤੀਸਰੀ ਤੇ ਆਖਰੀ ਸਟੇਜ, ਜਦੋਂ ਬਾਕੀ ਅੰਗਾਂ ਤੇ ਅਸਰ ਆਉਣ ਲੱਗਦੇ ਨੇ, ਜਿਵੇਂ ਦਿਮਾਗ ਤੇ ਅਸਰ ਆਣਾ, ਫੇਫੜਿਆਂ ਤੇ ਅਸਰ ਆਣਾ, ਗੁਰਦਿਆਂ ਤੇ ਅਸਰ ਆਣਾ ਅਤੇ ਹਾਰਟ ਤੇ ਅਸਰ ਆਣਾ। ਹੁਣ ਜਦੋਂ ਇਹਨਾਂ ਅੰਗਾਂ ਤੇ ਅਸਰ ਆਉਂਦੇ ਨੇ ਤਾਂ ਕੁਝ ਲੱਛਣ ਆਉਂਦੇ ਨੇ ਪੇਸ਼ੈਂਟਸ ਨੂੰ। ਇਹ ਸਾਰੇ ਲੱਛਣ ਥਰਡ ਸਟੇਜ ਵਿੱਚ ਆਉਂਦੇ ਨੇ। ਦਿਮਾਗ ਤੇ ਅਸਰ ਆਉਣ ਕਰਕੇ ਮਰੀਜ਼ ਨੂੰ ਦਿਨੇ ਨੀਂਦ ਜ਼ਿਆਦਾ ਆਉਣਾ, ਰਾਤ ਨੂੰ ਨੀਂਦ ਨਹੀਂ ਆਉਣਾ, ਗੱਲਾਂ ਭੁੱਲਣਾ, ਚਿੜਚਿੜਾਪਨ ਹੋਣਾ, ਬੇਹੋਸ਼ੀ ਦੀ ਹਾਲਤ ਵਿੱਚ ਰਹਿਣਾ। ਫੇਫੜਿਆਂ ਤੇ ਅਸਰ ਆਉਣ ਕਰਕੇ ਚੱਲਣ ਫਿਰਨ ਵਿੱਚ ਸਾਹ ਫੁੱਲਣਾ ਜਾਂ ਫੇਫੜਿਆਂ 'ਚ ਪਾਣੀ ਭਰਨਾ। ਗੁਰਦਿਆਂ ਤੇ ਜਦੋਂ ਅਸਰ ਆਉਂਦਾ ਹੈ, ਪਿਸ਼ਾਬ ਘੱਟ ਬਣਨਾ, ਗੁਰਦਿਆਂ ਦੇ ਟੈਸਟ ਜਿਵੇਂ ਕ੍ਰੀਏਟਿਨਿਨ ਇਹ ਵਧਣਾ, ਹਾਰਟ ਤੇ ਅਸਰ ਆਉਣ ਕਰਕੇ ਬਲੱਡ ਪ੍ਰੈਸ਼ਰ ਲੋ ਰਹਿਣਾ, ਇਹ ਸਾਰੇ ਲੱਛਣ ਲਿਵਰ ਸਿਰੋਸਿਸ ਕਰਕੇ ਜਦੋਂ ਬਾਕੀ ਅੰਗਾਂ ਤੇ ਅਸਰ ਆਉਂਦਾ ਹੈ ਤੀਸਰੀ ਸਟੇਜ ਵਿੱਚ, ਉਦੋਂ ਆਉਣ ਲੱਗਦੇ ਨੇ। ਹੁਣ ਸਿਰੋਸਿਸ ਦੇ ਇਹ ਤਿੰਨ ਸਟੇਜ ਹੁੰਦੇ ਨੇ ਜਿਹੜੇ ਸਿੰਪਟਮ ਵਾਈਜ਼ ਡਿਵਾਈਸ ਕੀਤੇ ਗਏ ਨੇ। ਜਦੋਂ ਪੇਸ਼ੈਂਟ ਨੂੰ ਸੈਕੰਡ ਸਟੇਜ ਦੇ ਸਿੰਪਟਮ ਆਉਣ ਲੱਗ ਪੈਣ, ਮਤਲਬ ਪੀਲੀਆ, ਪਾਣੀ ਭਰਨਾ ਜਾਂ ਪੈਰਾਂ 'ਚ ਸਵੈਲਿੰਗ ਆਉਣੀ ਸ਼ੁਰੂ ਹੋ ਜਾਵੇ ਜਾਂ ਬਲੀਡਿੰਗ ਸ਼ੁਰੂ ਹੋ ਜਾਵੇ, ਉਦੋਂ ਸਾਨੂੰ ਟਰਾਂਸਪਲਾਂਟ ਲਈ ਸੋਚ ਲੈਣਾ ਚਾਹੀਦਾ ਹੈ। ਇਹਦੇ ਪਿੱਛੇ ਇੱਕ ਬਹੁਤ ਹੀ ਵੱਡਾ ਕਾਰਨ ਇਹ ਹੈ ਕਿਉਂਕਿ ਜਿਹੜੀ ਆਪਾਂ ਚੀਜ਼ ਡਿਸਕਸ ਕਰ ਰਹੇ ਹਾਂ ਲਿਵਰ ਸਿਰੋਸਿਸ ਦੀ, ਸਿਰੋਸਿਸ ਦਾ ਕੋਈ ਮੈਡੀਕਲ ਟ੍ਰੀਟਮੈਂਟ ਨਹੀਂ ਹੈ। ਕੋਈ ਵੀ ਦਵਾਈ ਐਸੀ ਨਹੀਂ ਬਣੀ ਜਿਹੜੀ ਸਿਰੋਸਿਸ ਨੂੰ ਨਾਰਮਲ ਲਿਵਰ ਵਿੱਚ ਤਬਦੀਲ ਕਰ ਸਕੇ। ਸੋ ਜਦੋਂ ਲਿਵਰ ਸਿਰੋਸਿਸ ਬਣ ਗਿਆ ਹੈ, ਉਦੋਂ ਅਸੀਂ ਇਹਨੂੰ ਕੁਝ ਹੱਦ ਤੱਕ ਦਵਾਈਆਂ ਨਾਲ ਕੁਝ ਕੰਟਰੋਲ ਕਰ ਸਕਦੇ ਹਾਂ। ਕੰਟਰੋਲ ਕੀ ਕਰ ਸਕਦੇ ਹਾਂ? ਸਿਰਫ ਸਿੰਪਟਮ, ਜਿਹੜੇ ਲੱਛਣ ਨੇ ਉਹ ਕੰਟਰੋਲ ਕੀਤੇ ਜਾ ਸਕਦੇ ਨੇ ਕੁਝ ਹੱਦ ਤੱਕ, ਕੁਝ ਮਹੀਨਿਆਂ ਤੱਕ ਜਾਂ ਕੁਝ ਹਫ਼ਤਿਆਂ ਤੱਕ। ਉਹ ਡਿਪੈਂਡ ਕਰਦਾ ਹੈ ਪੇਸ਼ੈਂਟ ਦੀ ਪ੍ਰੋਬਲਮ ਕਿੰਨੀ ਜ਼ਿਆਦਾ ਗੰਭੀਰ ਹੈ ਜਾਂ ਕਿੰਨੀ ਅਰਲੀ ਸਟੇਜ ਵਿੱਚ ਹੈ।
ਜਦੋਂ ਇਹ ਸਮੱਸਿਆਵਾਂ ਜ਼ਿਆਦਾ ਹੋਣ ਲੱਗਣ, ਆਪਾਂ ਨੂੰ ਦੇਰ ਨਹੀਂ ਕਰਨੀ ਚਾਹੀਦੀ ਤੇ ਅਸੀਂ ਇੱਕ ਲਿਵਰ ਟ੍ਰਾਂਸਪਲਾਂਟ ਸਰਜਨ ਦੀ ਸਲਾਹ ਲੈ ਕੇ, ਜੇ ਪੇਸ਼ੈਂਟ ਫਿਟ ਹੈ ਤਾਂ ਆਪਾਂ ਲਿਵਰ ਟ੍ਰਾਂਸਪਲਾਂਟ ਲਈ ਪ੍ਰੋਸੀਡ ਕਰੀਏ ਤੇ ਸਾਨੂੰ ਟਾਈਮ ਰਹਿੰਦੇ ਲਿਵਰ ਟ੍ਰਾਂਸਪਲਾਂਟ ਕਰਾ ਲੈਣਾ ਚਾਹੀਦਾ ਹੈ, ਕਿਉਂਕਿ ਜੇ ਆਪਾਂ ਅਰਲੀ ਸਟੇਜ ਵਿੱਚ ਟ੍ਰਾਂਸਪਲਾਂਟ ਕਰਾਵਾਂਗੇ ਤਾਂ ਉਹਦੇ ਰਿਜ਼ਲਟ ਵੀ ਚੰਗੇ ਹੋਣਗੇ। ਜਿੰਨੀਆਂ ਹੀ ਪ੍ਰੋਬਲਮ ਵੱਧਦੀਆਂ ਰਹਿਣਗੀਆਂ, ਜਿੰਨੇ ਵੀ ਅੰਗਾਂ ਤੇ ਅਸਰ ਆਉਂਦਾ ਰਹੇਗਾ, ਉਨੇ ਹੀ ਟ੍ਰਾਂਸਪਲਾਂਟ ਦੇ ਆਊਟਕਮ ਘਟਦੇ ਰਹਿੰਦੇ ਨੇ ਤੇ ਪੇਸ਼ੈਂਟ ਦੀ ਲਾਈਫ ਨੂੰ ਰਿਸਕ ਵੱਧਦਾ ਰਹਿੰਦਾ ਹੈ। ਲਿਵਰ ਟ੍ਰਾਂਸਪਲਾਂਟ ਕਰਾਉਣ ਲਈ ਤੁਸੀਂ ਇੱਕ ਚੰਗੇ ਸੈਂਟਰ ਵਿੱਚ, ਜਿੱਥੇ ਰੈਗੂਲਰ ਟ੍ਰਾਂਸਪਲਾਂਟ ਹੋ ਰਹੇ ਨੇ, ਉੱਥੇ ਮਿਲ ਸਕਦੇ ਹੋ ਤੇ ਆਪਣੇ ਲਿਵਰ ਟ੍ਰਾਂਸਪਲਾਂਟ ਸਰਜਨ ਤੋਂ ਆਪਣੀ ਸਟੇਜ ਸਮਝ ਕੇ ਆਪਣੇ ਡੋਨਰ ਬਾਰੇ ਅਰੇਂਜਮੈਂਟਸ ਕਰ ਸਕਦੇ ਹੋ। ਲਿਵਰ ਟ੍ਰਾਂਸਪਲਾਂਟ ਵਿੱਚ ਵੀ ਕੁਝ ਰਿਸਕ ਹੁੰਦੇ ਨੇ, ਬਟ ਲਿਵਰ ਸਿਰੋਸਿਸ ਵਿੱਚ ਰਿਸਕ ਬਹੁਤ ਜ਼ਿਆਦਾ ਨੇ, ਲਾਈਫ ਦੇ ਰਿਸਕ ਜ਼ਿਆਦਾ ਨੇ ਕਿ ਕਦੋਂ ਇਹ ਜਿਹੜੀਆਂ ਕੰਪਲਿਕੇਸ਼ਨ ਆਪਾਂ ਡਿਸਕਸ ਕੀਤੀਆਂ ਨੇ, ਇਹ ਇੰਨੀਆਂ ਜ਼ਿਆਦਾ ਹੋ ਜਾਣ ਕਿ ਲਾਈਫ ਦਾ ਰਿਸਕ ਵੱਧ ਜਾਵੇ। ਸੋ ਲਿਵਰ ਟ੍ਰਾਂਸਪਲਾਂਟ ਆਪਾਂ ਟਾਈਮ ਤੇ ਕਰੀਏ ਤਾਂ ਕਿ ਪੇਸ਼ੈਂਟ ਨੂੰ ਇੱਕ ਨਵੀਂ ਜ਼ਿੰਦਗੀ, ਇੱਕ ਨਾਰਮਲ ਕੁਆਲਿਟੀ ਆਫ ਲਾਈਫ ਦੇ ਸਕੀਏ। ਧੰਨਵਾਦ।